ਵਾਰੀ ਹੁੰਦਾ ਜੀ, ਇਹ ਇੰਨਾ ਜਪ ਕਰਦਾ, ਇਹਦੀ ਤਰੱਕੀ ਕਿਉਂ ਨਹੀਂ? ਕਿਉਂਕਿ ਅੱਜ ਦਾ ਸੰਬੰਧ ਨਾਮ ਨਾਲ। ਇਹ ਦੇਖੋ, ਤੁਸੀਂ ਸੂਝਵਾਨ ਬੈਠੇ ਹੋ, ਦਵਾਈ ਖਾਈ ਜਾਓ ਤੇ ਪਰਹੇਜ਼ ਨਾ ਕਰੋ, ਦਵਾਈ ਅਸਰ ਕਰ ਜਾਏਗੀ? ਤੁਸੀਂ ਕੋਈ ਦਵਾਈ ਲੈ ਲਓ, ਹੋਮਿਓਪੈਥੀ ਲੈ ਲਓ, ਆਯੁਰਵੈਦਿਕ ਲੈ ਲਓ, ਐਲੋਪੈਥੀ ਆ ਜਿਹੜੀ ਅੰਗਰੇਜ਼ੀ ਦਵਾਈ ਕਹਿੰਦੇ ਆ, ਕੋਈ ਵੀ ਦਵਾਈ ਲਓਗੇ, ਡਾਕਟਰ ਵੈਦ ਹਕੀਮ ਕਹੇਗਾ ਦਵਾਈ ਅਸਰ ਤਾਂ ਕਰੇਗੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੇ, ਇਹ ਇਹਨਾਂ ਚੀਜ਼ਾਂ ਦੀ ਇਹ ਤੂੰ ਬਚ ਕੇ ਰਹੀਂ। ਹੁਣ ਜਪ ਕਰਨੇ ਆ, ਅਸਰ ਕਿਉਂ ਨਹੀਂ ਹੋ ਰਿਹਾ? ਮੈਂ ਆਪਣੀ ਗੱਲ ਕਰਨ ਲੱਗਾ, ਅੰਦਰ ਕਿਉਂ ਨਹੀਂ ਅਸਰ ਹੋ ਰਿਹਾ? ਪਿਆਰਿਓ, ਰਸਨਾ ਨਾਲ ਤੇ ਵਾਹਿਗੁਰੂ ਏ। ਇਹਦੇ ਤਕਰੀਬਨ ਇੱਕ ਸਾਡੇ ਗੁਰਮੁਖ ਪਿਆਰੇ ਬੜੇ ਅਭਿਆਸੀ ਹੋਏ ਨੇ ਜੀ, ਉਹਨਾਂ ਨੇ ਇੱਕ ਜ਼ਿਕਰ ਕੀਤਾ, ਕਹਿੰਦੇ ਦਸ ਤਰ੍ਹਾਂ ਦਾ ਪਰਹੇਜ਼ ਬੰਦਾ ਕਰੇ ਤੇ ਅੰਦਰ ਨਾਮ ਚੱਲ ਪੈਂਦਾ ਹੈ। ਦਸ ਤਰ੍ਹਾਂ ਦਾ ਪਰਹੇਜ਼ ਕੀ ਭਾਈ ਸਾਹਿਬ ਨੇ ਲਿਖਿਆ, ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਦਵਾਈ ਰੋਜ਼ ਲੈ ਆਉਂਦਾ ਹੈ ਤੇ ਪਰਹੇਜ਼ ਰੱਖਦਾ ਨਹੀਂ। ਮੈਂ ਇੱਕ ਦਿਨ ਮਜ਼ਾਕ 'ਚ ਕਿਹਾ, ਮੰਜੀ ਸਾਹਿਬ, ਸ਼ੂਗਰ ਦੀ ਗੋਲੀ ਤਕਰੀਬਨ ਸਾਰੇ ਖਾਂਦੇ ਅੱਜ ਕੱਲ੍ਹ, ਹਨਾ? ਉਧਰੋਂ ਸ਼ੂਗਰ ਖਾਏ ਗੋਲੀ ਖਾਈ ਜਾਂਦੇ, ਉਧਰੋਂ ਜਲੇਬੀਆਂ ਖਾਈ ਜਾਂਦੇ ਆ, ਹੈਂ, ਉਧਰੋਂ ਬਲੱਡ ਪ੍ਰੈਸ਼ਰ ਦੀ ਗੋਲੀ ਸਿਰੇ ਚੜਾਈ ਰੱਖਦੇ ਆ ਤੇ ਉਧਰੋਂ ਪਕੌੜੇ ਕੋਈ ਨਹੀਂ ਛੱਡਦੇ। ਤੇ ਉਂਝ ਵੈਸੇ ਸਾਨੂੰ ਧਿਆਨ ਦੇਣਾ ਚਾਹੀਦਾ ਆਪਣੀ ਸਿਹਤ ਵਾਲੇ ਪਾਸੇ। ਇਹ ਇਹ ਸਿਹਤ ਕਾਇਮ ਰਹੇਗੀ ਤੇ ਬੰਦਗੀ ਕਰੇਗੀ। ਜੇ ਪਿਆਰਿਓ ਘੋੜੀ ਬਿਮਾਰ ਹੋ ਗਈ ਤੇ ਸਫ਼ਰ ਤੇ ਕਿੰਨੇ ਕਰਾਉਣਾ ਹੈ? ਜੇ ਗੱਡੀ ਵੀ ਖਰਾਬ ਹੋ ਗਈ। ਪਰ ਮੈਂ ਬੇਨਤੀ ਕਰਾਂਗਾ ਜੀ, ਉਹ ਕਹਿੰਦੇ ਹੁੰਦੇ ਸਨ ਕਿ ਦਸ ਤਰ੍ਹਾਂ ਦਾ ਪਰਹੇਜ਼ ਰੱਖੋਗੇ ਤੇ ਰਸਨਾ ਮਾਲਾ ਬਣੇਗੀ, ਜਪ ਅੰਦਰ ਅਸਰ ਕਰੂਗਾ। ਚਾਰ ਤਾਂ ਜੀਭ ਦੇ ਪਰਹੇਜ਼ ਨੇ। ਮੈਂ ਮੈਨੂੰ ਯਾਦ ਹੈ, ਮੈਂ ਕਈ ਸਾਲ ਪਹਿਲਾਂ ਇੱਥੇ ਕੀਤੀ ਕਥਾ, ਉਹ ਉਸ ਸਥਾਨ ਤੇ, ਮੈਂ ਪੰਦਰਾਂ ਸਤਾਰਾਂ ਸਾਲ ਕਹਿ ਸਕਨੇ। ਸਭ ਤੋਂ ਪਹਿਲਾਂ ਜਿਹਨੇ ਜਪ ਕਰਨਾ ਉਹਦੀ ਰਸਨਾ ਦਾ ਪਰਹੇਜ਼ ਹੋਣਾ ਚਾਹੀਦਾ, ਉਹ ਫਿੱਕਾ ਨਾ ਬੋਲੇ। ਦੂਜਾ ਉਹਦਾ ਪਰਹੇਜ਼ ਹੋਣਾ ਚਾਹੀਦਾ ਹੈ ਕਿ ਉਹ ਨਿੰਦਿਆ ਨਾ ਕਰੇ। ਤੀਸਰਾ ਪਰਹੇਜ਼ ਹੋਣਾ ਚਾਹੀਦਾ ਚੁਗਲੀ ਨਾ ਕਰੇ। ਚੌਥਾ ਜ਼ਬਾਨ ਦਾ ਪਰਹੇਜ਼ ਹੋਣਾ ਚਾਹੀਦਾ ਝੂਠ ਨਾ ਬੋਲੇ। ਇੰਨਾ ਕੰਟਰੋਲ ਕਰਕੇ ਜਪ ਕਰੋ ਤੇ ਪਿਆਰਿਓ ਸੱਚੀ ਕਹਿਣਾ ਕਿ ਵੇਖੋ ਦੂਜੇ ਦਿਨ ਸਿਮਰਨ ਦਾ ਅਸਰ ਕੀ ਹੁੰਦਾ ਹੈ। ਮੈਂ ਦਵਾਈ ਖਾ ਰਿਹਾ, ਵਾਹਿਗੁਰੂ ਕਹਿ ਰਿਹਾ, ਪਰ ਬਾਹਰ ਨਿਕਲ ਕੇ ਮੈਂ ਗਾਲੀ ਗਲੋਚ ਵੀ ਕਰਨਾ ਪਿਆ, ਫਿੱਕਾ ਬੋਲ ਰਿਹਾ। ਕਿਉਂਕਿ ਫਿੱਕਾ ਬੋਲਣ ਨਾਲ ਜਿਹੜਾ ਜਪ ਕੀਤਾ ਉਹਨੇ ਨਹੀਂ ਅਸਰ ਕਰਨਾ। ਸਿੱਧੀ ਗੱਲ, ਦਵਾਈ ਖਾ ਲਈ ਪਰ ਜਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਾਇਆ ਉਹ ਨਹੀਂ ਕੀਤਾ। ਗੁਰੂ ਜੀ ਨੇ ਕਿਹਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ, ਇਹ ਪਰਹੇਜ਼ ਨਹੀਂ। ਪਹਿਲੀ ਬੇਨਤੀ ਹੈ ਕਿ ਜੀਭ ਦੇ ਤਿੰਨ ਚਾਰ ਪਰਹੇਜ਼ ਨੇ। ਜ਼ਬਾਨ ਤੋਂ ਜਿਹਨੇ ਜਪ ਸ਼ੁਰੂ ਕਰਨਾ ਉਹ ਆਪਣਾ ਫਿੱਕਾਪਨ, ਕੌੜੇ ਬੋਲਾਂ ਤੇ ਕੰਟਰੋਲ ਕਰੇ। ਦੂਜਾ ਸ਼ਬਦ ਮੈਂ ਵਰਤਿਆ ਝੂਠ। ਜੇ ਬੰਦਾ ਜਪ ਵੀ ਕਰੀ ਜਾਂਦਾ, ਝੂਠ ਵੀ ਜਪ ਕਰੀ ਜਾਂਦਾ, ਤੁਸੀਂ ਦੱਸੋ ਸਿਮਰਨ ਅਸਰ ਕਰ ਜੂਗਾ ਜੀ? ਤੀਸਰੀ ਬੇਨਤੀ ਚੁਗਲੀ ਕਰਨੀ, ਜਿਹੜੀ ਬੜੀ ਭੈੜੀ ਬਿਮਾਰੀ ਹੈ, ਬਹੁਤ ਜ਼ਿਆਦਾ। ਮੈਂ ਇੱਕ ਵਾਰ ਕਿਹਾ ਸੀ, ਨਿੰਦਕ ਬੰਦਾ ਛੇਤੀ ਫੜਿਆ ਜਾਂਦਾ, ਚੁਗਲ ਨਹੀਂ ਫੜਿਆ ਜਾਂਦਾ। ਚੁਗਲ ਕਈ ਕਈ ਸਾਲ ਕੱਢ ਜਾਂਦਾ। ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜ੍ਹਾ ਜਿਹਾ, ਕਿਉਂਕਿ ਆਪਾਂ ਸਾਰੇ, ਸਾਡਾ ਸਵਾਲ ਹੈ ਜੀ ਇੰਨਾ ਜਪ ਹੁੰਦਾ ਜੀ, ਇਹ ਫਾਇਦਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ। ਤਾਂ ਚੁਗਲਖੋਰ, ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ, ਕਿਵੇਂ ਅੰਦਰ ਚੱਲੇਗਾ ਨਾ? ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣੇ ਦਿਖਾਉਂਦਾ ਹੈ, ਨਿੰਦਕ ਨਹੀਂ ਦਿਖਾਉਂਦਾ। ਨਿੰਦਕ ਕਮਲਾ ਹੁੰਦਾ ਹੈ, ਚੁਗਲਖੋਰ ਚਾਤੁਰ ਹੁੰਦਾ ਹੈ। ਮੇਰੀ ਫਿਰ ਬੇਨਤੀ ਸੁਣਿਓ, ਮੰਨ ਲਓ ਦੋ ਭਰਾ ਆਪਸ 'ਚ ਲੜ ਗਏ, ਲੜ ਪਏ ਆ, ਤੇ ਚੁਗਲਖੋਰ ਜਾਂਦਾ ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸਾਂ, ਸੱਚੀ ਮੁੱਚੀ ਤੇਰੇ ਵਰਗਾ ਬੰਦਾ ਕੋਈ ਨਹੀਂ, ਤੇਰਾ ਭਰਾ ਇਹੋ ਜਿਹਾ, ਮੈਂ ਕੱਲ੍ਹ ਲੰਘਦਾ ਪਿਆ ਸਾਂ, ਮੈਨੂੰ ਆਹ ਗੱਲਾਂ ਕੀਤੀਆਂ। ਉਹ ਬੰਦਾ ਨਾ ਫੂਕ 'ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ। ਉਹ ਫਿਰ ਜਦੋਂ ਉਹਦੇ ਹੱਕ 'ਚ ਬੋਲਦਾ, ਉਹ ਉਹ ਭੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਅੱਪੜ ਜਾਂਦਾ। ਉਹ ਮੈਂ ਲੰਘਦਾ ਪਿਆ ਸਾਂ, ਮੈਨੂੰ ਟੱਕਰ ਗਿਆ, ਤੇਰੇ ਬਾਰੇ ਤੇ ਇੰਨਾ ਭੈੜਾ ਕਿਹਾ, ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੁਸੀਂ ਭਰਾ ਹੋ। ਉਹ ਦੂਜਾ ਸਮਝਦਾ ਮੇਰੇ ਹੱਕ 'ਚ। ਉਹ ਕਈ ਕਈ ਸਾਲ ਜੇ ਆਪਸ 'ਚ ਨਾ ਬੋਲਣ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ, ਤੇ ਜਿੱਦਣ ਆਪਸ ਸੁਲ੍ਹਾ ਹੋ ਜਾਂਦੀ ਏ, ਚੇਤੇ ਰੱਖਿਓ ਉਦੋਂ ਸਭ ਤੋਂ ਪਹਿਲਾ ਤਵਾ ਚੁਗਲਖੋਰ ਦਾ ਲੱਗਦਾ ਹੈ। ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬਣਨ ਦਿੰਦੀ ਪਿਆਰਿਓ। ਮੈਂ ਬੇਨਤੀ ਕੀਤੀ, ਫਿੱਕਾ ਬੋਲਣਾ, ਝੂਠ ਬੋਲਣਾ, ਤੀਜੀ ਗੱਲ ਚੁਗਲੀ ਕਰਨੀ, ਚੌਥੀ ਜ਼ਬਾਨ ਦੇ ਨਾਲ ਲਗਾਤਾਰ ਨਿੰਦਿਆ ਕਰੀ ਜਾਣੀ। ਮੈਨੂੰ ਬਖਸ਼ ਦਿਓ, ਨਿੰਦਕ ਬੰਦੇ ਦੇ ਅੰਦਰ ਕਦੀ ਨਾਮ ਦਾ ਰਸ ਨਹੀਂ ਪੈਦਾ ਹੋ ਸਕਦਾ। ਇਹ ਚਾਰ ਪਰਹੇਜ਼ ਜ਼ਬਾਨ ਦੇ ਨੇ। ਤਿੰਨ ਪਰਹੇਜ਼ ਹੈ ਤੇ ਸਾਰੇ ਸਰੀਰ ਦੇ ਨੇ, ਤਿੰਨ ਪਰਹੇਜ਼ ਸਾਡੀ ਦਿਸ ਦੇ ਕੋਈ ਇਸ ਐਸ ਐਸ ਅੰਗਾਂ ਦੇ ਨੇ। ਜੇ ਜਪ ਨੂੰ ਅੰਦਰ ਰਸ ਬਣਾਉਣਾ ਹੈ ਕਿ ਇਸ ਸਰੀਰ ਦੇ ਨਾਲ ਇੱਕ ਚੋਰੀ, ਦੂਜੀ ਯਾਰੀ ਤੇ ਤੀਸਰੀ ਹਿੰਸਾ। ਫਿਰ ਅਰਜ਼ ਸੁਣਿਓ, ਪਰਾਏ ਧਨ ਨੂੰ ਚੁਰਾ ਕੇ ਕਹਿ ਸਿਮਰਨ ਚੱਲ ਜੂਗਾ, ਚੱਲ ਜਾਏਗਾ ਜੀ? ਪਰਹੇਜ਼ ਰੱਖਣਾ ਪੈਣਾ। ਦੂਜੀ ਗੱਲ, ਪਰ ਤਨ ਗਾਮੀ ਹੋ ਕੇ ਕਹਿ ਅੰਦਰ ਨਾਮ ਚੱਲ ਜੂਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰਾਇਆ ਧਨ ਚੁਰਾਣਾ, ਪਰਾਏ ਤਨ ਵੱਲ ਵਧਣਾ, ਆਕਰਸ਼ਿਤ ਹੋਣਾ, ਇਹ ਜਪ ਨਹੀਂ ਚੱਲਣ ਦਿੰਦਾ। ਤੇ ਤੀਸਰੀ ਮੈਂ ਬੇਨਤੀ ਕਰਾਂਗਾ, ਤਨ ਦਾ ਪਰਹੇਜ਼ ਹਿੰਸਾ, ਅਹਿੰਸਕ ਰਹਿਣਾ ਦਾ ਮਤਲਬ ਕਿ ਐਵੇਂ ਆਪਣੇ ਤਾਕਤ ਦੇ ਹੰਕਾਰ ਵਿੱਚ ਆਪਣੇ ਤੋਂ ਕਮਜ਼ੋਰ ਨੂੰ ਸਰੀਰਕ ਤੌਰ ਤੇ ਸੱਟਾਂ ਮਾਰੀਆਂ ਜਾਣੀਆਂ, ਉਹ ਅੰਦਰ ਨੂੰ ਟਿਕਣ ਨਹੀਂ ਦਿੰਦਾ। ਸੱਤ ਹੋ ਗਏ ਜੀ, ਚਾਰ ਜ਼ਬਾਨ ਦੇ, ਤਿੰਨ ਸਰੀਰ ਦੇ, ਇਹ ਸੱਤ। ਹੁਣ ਅਗਲੇ ਤਿੰਨ ਇੰਨੇ ਖਤਰਨਾਕ ਨੇ ਜੀ, ਫਿਰ ਸੁਣਿਓ, ਚੋਰੀ ਕਰੇ ਬੰਦਾ ਫੜਿਆ ਜਾਂਦਾ, ਬਾਹਰ ਮੁਖੀ ਹੈ ਨਾ, ਯਾਰੀ 'ਚ ਵੀ ਫੜਿਆ ਜਾਂਦਾ, ਕੁੱਟਮਾਰ 'ਚ ਵੀ ਫੜਿਆ ਜਾਂਦਾ, ਨਿੰਦਿਆ 'ਚ ਫੜਿਆ ਜਾਂਦਾ, ਚੁਗਲੀ 'ਚ ਫੜਿਆ ਜਾਂਦਾ, ਝੂਠ 'ਚ ਫੜਿਆ ਜਾਂਦਾ, ਗਾਲਾਂ 'ਚ ਫੜਿਆ ਜਾਂਦਾ। ਤਿੰਨ ਇੰਨੇ ਖਤਰਨਾਕ ਨੇ ਜੇ ਦੂਜਾ ਬੰਦਾ ਫੜ ਨਹੀਂ ਸਕਦਾ, ਉਹ ਅੰਦਰ ਨਾਮ ਨਹੀਂ ਚੱਲਣ ਦਿੰਦੇ। ਉਹ ਤਿੰਨਾਂ ਚੀਜ਼ਾਂ ਦਾ ਪਰਹੇਜ਼ ਹੈ, ਈਰਖਾ ਕਰਨੀ, ਕਪਟ ਕਰਨਾ ਤੇ ਕਿਸੇ ਦੇ ਬੁਰਾ ਸੋਚੀ ਜਾਣਾ। ਇਹ ਤਿੰਨ ਥਾਟ ਨੇ ਜੀ ਬਸ। ਫਿਰ ਅਰਜ਼ ਸੁਣਿਓ, ਇਹ ਫਿਜ਼ੀਕਲ ਤੌਰ ਤੇ ਦਿਸ ਨਹੀਂ ਰਹੇ। ਮੰਨ ਲਓ ਕਿਸੇ ਨਾਲ ਮੈਂ ਦਵੈਸ਼ ਕਰ ਰਿਹਾ, ਮੈਂ ਥੋੜ੍ਹਾ ਜਿਹਾ ਨਿਕਲ ਗਿਆ ਵਿੱਚੋਂ ਸ਼ਬਦ ਚੋਂ, ਮੈਂ ਆਵਾਂਗਾ ਕਿਉਂਕਿ ਇਹ ਸਵਾਲ ਉੱਠਣਾ ਸੀ ਵੀ ਜੇ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਇੰਨੇ ਸਾਲਾਂ ਦੇ ਕਹਿ ਰਿਹਾ, ਅਸਰ ਕਿਉਂ ਨਹੀਂ? ਮੈਂ ਕਿਹਾ ਜੀ ਇਹ ਦਵਾਈ ਨਾਲ ਪਰਹੇਜ਼ ਹੈ। ਈਰਖਾ ਦਿਸਦੀ ਨਹੀਂ ਹੁੰਦੀ, ਬੰਦੇ ਹੱਸਦੇ ਹੋਏ ਵੀ ਈਰਖਾ ਕਰੀ ਜਾਂਦੇ ਹੁੰਦੇ ਆ, ਪਰ ਈਰਖਾ ਜਿਹਨੂੰ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਹੈ ਤਾਤ ਪਰਾਈ, ਜਿਸ ਦਾ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਈਰਖਾ ਇਹ ਵੀ ਅੰਦਰ ਜਪ ਨਹੀਂ ਚੱਲਣ ਦਿੰਦੀ। ਦੂਸਰਾ ਮੈਂ ਅਰ ਸ਼ਬਦ ਵਰਤਿਆ ਕਪਟ, ਕਪਟ ਦਿਸਦਾ ਨਹੀਂ ਹੁੰਦਾ। ਇੱਥੋਂ ਤੱਕ ਕਿ ਗੁਰੂ ਰਾਮਦਾਸ ਜੀ ਨੇ ਤਾਂ ਸ਼ਬਦ ਵਰਤਿਆ ਅੰਤਰ ਕਪਟ ਚੁਕਾਵੋ ਮੇਰੇ ਗੁਰਸਿੱਖੋ, ਨਿਕਪਟ ਕਮਾਵੋ ਹਰ ਕੀ ਹਰ ਕਾਲ ਨਿਹਾਲ ਨਿਹਾਲ ਨਿਹਾਲ। ਈਰਸ਼ਾ, ਹਿੰਦੀ 'ਚ ਈਰਸ਼ਾ ਆਪਾਂ ਈਰਖਾ ਕਹਿੰਦੇ ਹਾਂ। ਦੂਜਾ ਕਪਟ, ਇਹ ਬਾਬਾ ਜੀ ਨੇ ਕਿਹਾ, ਇਹ ਮਹਾਰਾਜ ਜੀ ਦੇ ਬਚਨ ਆਉਂਦਾ ਹੈ ਕਿ ਜਿਹੜੇ ਬੰਦੇ ਕਪਟ ਰੱਖ ਕੇ ਅੱਖਾਂ ਬੰਦ ਕਰਦੇ ਆ, ਜਿਵੇਂ ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ, ਧਿਆਨ ਉਹ ਕਪਟ ਹੈ ਨਾ, ਅੱਖਾਂ ਤਾਂ ਬਗਲੇ ਦੀਆਂ ਬੰਦ ਨੇ। ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ। ਮੇਰੀ ਬੇਨਤੀ ਹੈ, ਈਰਖਾ, ਦੂਸਰਾ ਕਪਟ, ਤੀਸਰਾ ਕਿਸੇ ਦਾ ਹਰ ਵੇਲੇ ਬੁਰਾ ਹੀ ਚੇਤੇ ਜਾਣਾ। ਤੇ ਇਹ ਸਾਡੇ ਅੰਦਰ ਦਾ ਨੁਕਸਾਨ, ਕਿਸੇ ਦਾ ਕੁਝ ਨਹੀਂ ਜਾਣਾ। ਜਿਹਦਾ ਬੁਰਾ ਚਿੱਤ ਰਿਹਾ ਰੱਬ ਨੇ ਉਹਦਾ ਭਲਾ ਕਰੀ ਜਾਣਾ ਹੈ, ਨੁਕਸਾਨ ਉਹਦਾ ਹੁੰਦਾ ਹੈ। ਗੁਰੂ ਸਾਹਿਬ ਨੂੰ ਪੁੱਛਿਆ, ਮਹਾਰਾਜ ਇਹ ਰਾਤ ਨੀਂਦ ਨਹੀਂ ਪੈਂਦੀ ਬੰਦੇ ਨੂੰ, ਇਹ ਅਪਸਟ ਜਿਹਾ ਰਹਿੰਦਾ। ਤੇ ਮਹਾਰਾਜ ਕਹਿੰਦੇ ਨੇ ਕਿਸੇ ਦਾ ਬੁਰਾ ਸੋਚਣਾ ਛੱਡ ਦੇ, ਨੀਂਦ ਸੌਖੀ ਪੈ ਜਾਏਗੀ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਪਾਹੀ ਮੀਤ। ਮੇਰੇ ਅਰਜ਼ ਹੈ ਇਹ ਤਿੰਨ, ਇਹ ਦਸ ਤਰ੍ਹਾਂ ਦਾ ਪਰਹੇਜ਼ ਹੈ, ਬੰਦਾ ਅੱਜ ਕਰ ਲੈ ਕੱਲ੍ਹ ਕਰ ਲੈ, ਪਰ ਇਹ ਵੀ ਪਰਹੇਜ਼ ਅਰਦਾਸ ਕਰਕੇ ਹੋ ਸਕਦਾ, ਆਪਣੇ ਆਪ ਨਹੀਂ। ਮਨ ਆਪਣੀ ਮਰਜ਼ੀ ਕਰਦਾ। ਪਰ ਗੁਰਦੇਵ ਨੇ ਇੱਥੇ ਕਿਹਾ ਕਿ ਮੇਰੀ ਰਸਨਾ ਮਾਲਾ ਬਣ ਗਈ। ਹੁਣ ਜੇ ਸਾਰੀ ਜ਼ਿੰਦਗੀ ਮਾਲਾ ਵੀ ਫੜੀ ਤੇ ਅੰਦਰ ਵਾਲਾ ਨਾ ਚੱਲਿਆ। ਇੱਕ ਮਾਝੇ 'ਚ ਪਿੰਡ ਪੜਾਣਾ, ਇਹ ਤੁਹਾਨੂੰ ਪਤਾ ਹੋਣਾ ਭਾਈ ਤਾਰੂ ਸਿੰਘ ਦੇ ਬਿਨਾਂ ਸ਼ਾਇਦ ਅੱਜ ਕੱਲ੍ਹ ਪਾਕਿਸਤਾਨ 'ਚ, ਉੱਥੋਂ ਦਾ ਜੱਲਣ ਜੱਟ ਹੋਇਆ, ਉਹਦੀ ਕਵਿਤਾ ਬੜੀ ਮਸ਼ਹੂਰ ਹੈ। ਉਹ ਸਿੱਧੀਆਂ ਮੈਂ ਇਹਨੂੰ ਵਾਹਿਗੁਰੂ ਜੀ ਜਾਤ ਨਾਲ ਜੋੜ ਕੇ ਨਾ ਵੇਖ ਲਿਆ ਜੀ, ਕਿਉਂਕਿ ਮੈਂ ਉਹਦੀ ਹਿਸਟਰੀ ਜਿੰਨੀ ਕੁ ਪੜ੍ਹੀ, ਕਈ ਸਿੱਧੂ ਕਹਿੰਦੇ ਆ, ਕੋਈ ਸੰਧੂ ਕਹਿੰਦੇ ਆ ਉਹਦੇ ਬਾਰੇ। ਉਹਨੇ ਲਿਖਿਆ, ਕਹਿੰਦਾ ਨਿੱਕੇ ਹੋਇਆਂ ਢੱਗੇ ਚਾਰੇ, ਵੱਡੇ ਹੋਇਆਂ ਹਲ ਵਾਹਿਆ। ਢੱਗੇ ਸ਼ਬਦ ਸਮਝ ਗਿਆ ਨਾ ਜੀ? ਸਾਡੇ ਉਧਰ ਕਹਿੰਦੇ ਹੁੰਦੇ ਸਨ ਢੱਗੇ, ਹੈਂ ਜੀ, ਬਲਦ ਜਿਹਨੂੰ ਕਹਿੰਦੇ ਆ ਬੈਲ। ਨਿੱਕੇ ਹੋਇਆਂ ਢੱਗੇ ਚਾਰੇ ਬੜੇ ਸੌਖੇ ਨੇ, ਵੱਡੇ ਹੋਇਆਂ ਹਲ ਵਾਹਿਆ, ਬੁੱਢੇ ਹੋਇਆਂ ਮਾਲਾ ਫੜ ਲਈ, ਰੱਬ ਦਾ ਉਲਾਮਾ ਲਾਇਆ। ਉਹ ਗੱਲ ਬੜੀ ਡੂੰਘੀ ਡੂੰਘੀ ਕਰ ਗਿਆ। ਨਿੱਕੇ ਹੋਇਆਂ ਢੱਗੇ ਚਾਰੇ, ਵੱਡੇ ਹੋਇਆਂ ਹਲ ਵਾਹਿਆ, ਬੁੱਢੇ ਹੋਇਆਂ ਮਾਲਾ ਫੜ ਲਈ, ਰੱਬ ਦਾ ਉਲਾਮਾ ਲਾਇਆ। ਵੱਡਾ ਕਿੱਕਰ ਵੱਢ ਕੇ, ਵੱਡਾ ਕਿੱਕਰ ਵੱਢ ਕੇ ਜਪ ਮਾਲ ਬਣਾਇਆ, ਵੱਡੇ ਟਿੱਬੇ ਬਹਿ ਕੇ ਠਾਹ ਠਾਹ ਵਜਾਇਆ, ਲੋਕਾਂ ਦੀਆਂ ਜਪ ਮਾਲੀਆਂ ਜਲਣ ਦਾ ਜਪਮਾਲ, ਸਾਰੀ ਉਮਰ ਜਪੇਂਦਿਆਂ ਖੁੱਥਾ ਇੱਕ ਨਾ ਵਾਲ। ਬੜੀ ਡੂੰਘੀ ਗੱਲ ਕਰ ਗਿਆ ਜੀ। ਉਹ ਕਹਿੰਦਾ ਤੁਸੀਂ ਰੁਦਰਾਰਖ ਦੀ ਮਾਲਾ ਪਾਈ ਫਿਰਦੇ ਹੋ ਹੱਥਾਂ 'ਚ। ਕਹਿੰਦਾ ਮੈਂ ਕਿੱਕਰ ਵੱਢ ਕੇ ਉਹਦੇ ਮੁੱਛ, ਮੋਛਾ ਸਮਝਦੇ ਆ ਜੀ, ਹੁਣ ਲਫ਼ਜ਼ ਮਰ ਚੁੱਕੇ ਨੇ ਸਾਰੇ, ਮੋਛਾ ਪਾਉਂਦੇ ਉਹਨਾਂ ਉਹਦਾ। ਉਹ ਕਹਿੰਦੇ ਮੋਛਾ ਪਾ ਕੇ ਏਡੇ ਏਡੇ ਮੋਟੇ ਮਣਕੇ ਬਣਾਏ ਤੇ ਟਿੱਬੇ ਤੇ ਪੈ ਗਏ, ਸਾਰੀ ਦੁਨੀਆ ਨੂੰ ਪਤਾ। ਉਹ ਕਹਿੰਦਾ ਸਾਰੀ ਜ਼ਿੰਦਗੀ ਮਾਲਾ ਦੇ ਮਣਕੇ ਠਾਹ ਠਾਹ ਕਰਦੇ ਰਹੇ, ਹਉਮੈ ਵਾਲਾ ਅੰਦਰ ਵਾਲਾ ਵਾਲ ਬੰਦੇ ਤੋਂ ਖੁੱਥੇ ਹੀ ਨਹੀਂ ਗਿਆ, ਹਉਮੈ ਨਹੀਂ ਗਈ। ਗੁਰਦੇਵ ਨੇ ਇੱਥੇ ਸ਼ਬਦ ਵਰਤਿਆ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਇੱਥੋਂ ਮੈਂ ਸ਼ੁਰੂ ਕਰ।